ਤੇ ਅਗਲੀ ਖਬਰ ਦੇ ਵੱਲ ਵਧੀਆ ਆਪਾਂ ਗੱਲ ਕਰੀਏ ਮੁੱਖ ਮੰਤਰੀ ਮਾਨ ਸਾਹਿਬ ਦੀਆਂ। ਇਹ ਗੱਲਾਂ ਤਾਂ ਬਹੁਤ ਤਗੜੀਆਂ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਜੇਕਰ ਤੁਹਾਨੂੰ ਡਰ ਲੱਗਦਾ ਹੈ ਕੰਮ ਕੋਈ ਹੋਰ ਕਰ ਲਓ, ਤੇ ਲੋਕਾਂ ਦਾ ਪੈਸਾ ਲੋਕ ਖਰਚ ਨਹੀਂ ਰਹੇ, ਤੇ ਆਪ ਨੋਵਾ ਗੱਡੀਆਂ, ਆਪ ਫਲਾਨੀਆਂ ਗੱਡੀਆਂ ਆਰਡਰ ਕਰ ਰਹੇ ਨੇ। ਹੁਣ ਕਹਿੰਦੇ ਕਿ ਮੁੱਖ ਮੰਤਰੀ ਮਾਨ ਸਾਹਿਬ ਜਿਹੜੇ ਨੇ ਉਹ ਚੌਦਾਂ Land Cruiser ਗੱਡੀਆਂ ਦੇ ਵਿੱਚ, ਨਵੀਆਂ ਦੇ ਵਿੱਚ ਝੂਟੇ ਲੈਣਗੇ। ਬੰਦਾ ਤਾਂ ਇੱਕ ਟਾਈਮ ਇੱਕ ਗੱਡੀ ਦੇ ਵਿੱਚ ਹੀ ਬਹਿੰਦਾ ਜੀ, ਚੌਦਾਂ ਫਿਰ ਜਿਹੜੇ ਨਾਲ ਤੁਰਦੇ ਨੇ ਉਹਨਾਂ ਵਾਸਤੇ।
ਪ੍ਰਵੀਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ,
ਜੀ।
ਆਮ ਬੰਦੇ ਨੇ ਸਾਰੇ, ਪਿੰਡਾਂ ਚੋਂ ਆਉਂਦੇ ਨੇ।
ਹੂੰ।
ਮਾਨ ਸਾਹਿਬ ਕਹਿੰਦੇ ਅਸੀਂ ਤਾਂ ਮੋਟਰ ਵਾਲੇ ਕੋਠੇ ਦੇ ਉੱਤੇ ਬਾਣ ਵਾਲਾ ਮੰਜਾ ਡਾਹ ਕੇ ਮੱਛਰਦਾਨੀ ਲਾ ਕੇ ਸੌਣ ਵਾਲੇ ਬੰਦੇ ਆ, ਤੇ ਉਹ ਹੁਣ ਲੈਂਡ ਕਰੂਜ਼ਰ ਗੱਡੀਆਂ 'ਚ ਝੂਟੇ ਲੈਣ ਤੇ ਉਹ ਵੀ ਨਵੀਆਂ ਲੈਣੀਆਂ ਕਹਿੰਦੇ।
ਹੂੰ। ਹੂੰ।
ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਪ੍ਰਵੀਨ ਜੀ ਕਿ ਮੁੱਖ ਮੰਤਰੀ ਦੇ ਨਾਂ ਤੇ ਪੰਜ ਕੋਠੀਆਂ ਬੋਲਦੀਆਂ,
ਜੀ ਜੀ।
ਇਹ ਪਹਿਲੀ ਵਾਰ ਹੈ।
ਹੂੰ।
ਮਤਲਬ ਹੁਣ ਤੱਕ ਦੋ ਦੋ ਕੋਠੀਆਂ ਤਾਂ ਚੱਲਦੀਆਂ ਰਹੀਆਂ ਕਿ ਇੱਕ 'ਚ ਮੁੱਖ ਮੰਤਰੀ ਆਪ ਰਹਿੰਦਾ, ਇੱਕ 'ਚ ਉਹਦਾ ਅਮਲਾ ਫਲਾ ਰਹਿੰਦਾ, ਹੈ ਨਾ।
ਹੂੰ ਹੂੰ।
ਤੇ ਪਰ ਏਦਾਂ ਨਹੀਂ ਕਦੇ ਹੋਇਆ ਕਿ ਹਾਂ ਪੰਜ ਪੰਜ ਗੱਡੀਆਂ ਤੇ ਇੱਕ ਜਾ ਕੇ ਕਿਰਾਏ ਤੇ ਜਲੰਧਰ 'ਚ ਵੀ ਲੈ ਲਓ, ਹੈਂ। ਇਹ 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 ਦ੍ਰਿਸ਼ ਨਹੀਂ, ਇਹ ਪੰਜਾਬ ਦੀ ਵਿਧਾਨ ਸਭਾ 'ਚ ਤੱਥ ਤੱਥ ਵਿਰੋਧੀ ਧਿਰਾਂ ਨੇ ਬਾਕੀਆਂ ਨੇ ਸਾਹਮਣੇ ਰੱਖੇ ਨੇ ਕਿ ਇੱਕ ਮੁੱਖ ਮੰਤਰੀ ਸਾਹਿਬ ਕੋਲ ਆ, ਇੱਕ ਉਹਨਾਂ ਦੇ ਅਫਸਰਾਂ ਕੋਲ ਆ, ਇੱਕ ਰਾਘਵ ਚੱਢਾ ਕੋਲ ਆ, ਇੱਕ ਦਿੱਲੀ ਦੇ ਮਹਿਮਾਨਾਂ ਕੋਲ ਆ, ਇੱਕ ਚੋਂ ਪੰਜਾਬ ਦੇ ਮੀਡੀਆ ਨੂੰ ਸਿਸਟਮ ਨੂੰ ਕੰਟਰੋਲ ਕਰਨ ਲਈ ਅੱਡਾ ਚਲਾਇਆ ਜਾ ਰਿਹਾ।
ਹੂੰ।
ਸੋ ਇਹ ਸਾਰੀਆਂ ਮੁੱਖ ਮੰਤਰੀ ਨਾਲ ਦੇ ਬੋਲਦੇ।
ਹੂੰ।
ਫਿਰ ਪੰਜਾਬ ਦਾ ਹੈਲੀਕਾਪਟਰ ਕਿਹਨੇ ਕਿਹਨੇ ਝੂਟੇ ਲਏ, ਕਿਵੇਂ ਕਿਵੇਂ ਝੂਟੇ ਲਏ, ਕਿ ਮੁੱਖ ਮੰਤਰੀ ਸਾਹਿਬ ਤਾਂ ਨਾਲ ਹੀ ਜਾਂਦੇ ਸੀ ਕਿ ਹਾਂ ਵੀ ਤੁਹਾਡੇ ਨਾਂ ਤੇ ਹੀ ਜਹਾਜ਼ ਉੱਡ ਸਕਦਾ, ਤੁਸੀਂ ਨਾਲ ਬੈਠੇ ਰਹੋ।
ਹੂੰ ਹੂੰ। ਹੂੰ ਹੂੰ ਜੀ ਜੀ।
ਤੇ ਹੁਣ ਜਦੋਂ ਕਾਫਲੇ ਦੀ ਗੱਲ ਆਈ ਤਾਂ ਮੁੱਖ ਮੰਤਰੀ ਸਾਹਿਬ ਅਕਸਰ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਕਹਿੰਦੇ ਹੁੰਦੇ ਸੀ ਘੂੰ ਘੂੰ ਕਰਦੀਆਂ ਆਉਂਦੀਆਂ ਇਹ ਗੱਡੀਆਂ ਜਦੋਂ ਹੈਂ ਬੋਲਦੀਆਂ ਜਾਂਦੀਆਂ ਤਾਂ ਇਹ ਮਤਲਬ ਕਹਿੰਦੇ ਜੇ ਏਦਾਂ ਹੀ ਡਰ ਲੱਗਦਾ ਤਾਂ ਮੁਰਗੀ ਖਾਨੇ ਖੋਲ ਲਓ।
ਹੂੰ। ਹੂੰ।
ਹੁਣ ਇਹ ਜਿਹਾ ਕੀ ਮਸਲਾ ਆ ਗਿਆ ਕਿ ਜਿਹੜਾ ਕਾਫਲਾ ਹੁਣ ਚੱਲ ਰਿਹਾ ਉਹਦੇ ਵਿੱਚ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਚੌਦਾਂ ਨਵੀਆਂ ਗੱਡੀਆਂ ਚਾਹੀਦੀਆਂ।
ਜੀ ਜੀ। ਹੂੰ।
ਪ੍ਰਵੀਨ ਜੀ, ਜਦੋਂ ਪ੍ਰਕਾਸ਼ ਸਿੰਘ badal ਔਰ ਕੈਪਟਨ ਅਮਰਿੰਦਰ ਸਿੰਘ ਦਾ ਦੌਰ ਸੀ, ਉਸ ਦੌਰ ਦੇ ਵਿੱਚ ਪੱਚੀ ਅਠਾਈ ਕੁ ਗੱਡੀਆਂ ਕਾਫਲੇ ਚੱਲਦੀਆਂ ਰਹੀਆਂ ਤੇ ਉਹ ਬਹੁਤ ਜ਼ਿਆਦਾ ਗਿਣੀਆਂ ਜਾਂਦੀਆਂ।
ਹੂੰ। ਜੀ ਜੀ।
ਚੰਨੀ ਦੇ ਦੌਰ 'ਚ ਇਹ ਗਿਣਤੀ ਤੀਹ ਬੱਤੀ ਤੱਕ ਵੀ ਗਈ, ਉਹਨੂੰ ਵੀ ਜ਼ਿਆਦਾ ਗਿਣਿਆ ਜਾਂਦਾ।
ਹੂੰ ਹੂੰ।
ਤੇ ਜਨਾਬ ਦੇ ਦੌਰ ਦੇ ਵਿੱਚ ਤਾਂ ਇਹ ਚਾਲੀ ਬਿਆਲੀ ਤੱਕ ਆ ਗਿਆ ਕਾਫਲਾ।
ਹੂੰ।
ਮੁੱਖ ਮੰਤਰੀ ਸਾਹਿਬ ਦੇ ਕਾਫਲੇ 'ਚ ਚਾਲੀ ਬਿਆਲੀ ਗੱਡੀਆਂ ਹੁੰਦੀਆਂ
ਹੂੰ।
ਤੇ ਉਸ ਦੇ ਵਿੱਚੋਂ ਹੁਣ ਇੱਕ ਦੋ ਨਹੀਂ ਇਕੱਠੀਆਂ ਚੌਦਾਂ ਬਦਲਣ ਦੀ ਕਵਾਇਦ ਆ। ਔਰ ਉਹਦੇ ਲਈ ਤਰਕ ਜਿਹੜਾ ਦਿੱਤਾ ਜਾ ਰਿਹਾ, ਉਹ ਤਰਕ ਇਹ ਦਿੱਤਾ ਜਾ ਰਿਹਾ ਕਿ ਜੀ ਇਹ ਨੌ ਸਾਲ ਪੁਰਾਣੀਆਂ ਹੋ ਗਈਆਂ, ਅੱਠ ਸਾਲ ਦੀ ਇਹ ਇਹ ਚੱਲ ਸਕਦੀਆਂ ਜੀ, ਇਹ ਉਹ ਤੋਂ ਬਾਅਦ ਠੀਕ ਨਹੀਂ ਹੁੰਦੀਆਂ ਜੀ, ਇਹ ਇਹ ਸੁਰੱਖਿਆ ਦੇ ਐਂਗਲ ਤੋਂ, ਤਕਨੀਕੀ ਐਂਗਲ ਤੋਂ, ਸੋ ਇਸ ਲਈ ਕਹਿੰਦੇ ਜੀ ਬਦਲਣਾ ਜ਼ਰੂਰੀ ਹੈ ਕਿ ਨੌਵੇਂ ਸਾਲ 'ਚ ਦਾਖਲ ਹੋ ਗਈਆਂ ਗੱਡੀਆਂ। ਫਿਰ ਕਹਿੰਦੇ ਜੀ ਕਿਲੋਮੀਟਰ ਦੇ ਹਿਸਾਬ ਨਾਲ ਵੱਧ ਚੱਲ ਗਈਆਂ ਜੀ, ਇਸ ਲਈ ਇਹੀ ਗੱਡੀਆਂ ਨੂੰ ਬਦਲਣ ਦੀ ਕੋਸ਼ਿਸ਼ ਦੋ ਹਜ਼ਾਰ ਉੱਨੀ 'ਚ ਕੈਪਟਨ ਅਮਰਿੰਦਰ ਨੇ ਵੀ ਕੀਤੀ ਸੀ, ਪਰ ਨਹੀਂ ਬਦਲੀਆਂ।
ਹੂੰ।
ਤੇ ਹੁਣ ਤੁਸੀਂ ਇਹਦਾ ਮਤਲਬ ਵੀਹ ਸੌ ਉੱਨੀ ਚ ਵੀ ਤੁਹਾਡੇ ਇਹੀ ਤਰਕ ਹੋਣੇ
ਹੂੰ।
ਤੇ ਅੱਜ ਵੀਹ ਸੌ ਚੌਵੀ ਦੇ ਹਵਾਲੇ ਨਾਲ ਵੀ ਤੁਸੀਂ ਇਹੀ ਤਰਕ ਦੇ ਰਹੇ ਹੋ।
ਜੀ।
ਗ੍ਰਹਿ ਵਿਭਾਗ ਕੋਲ ਫਾਈਲ ਤਿਆਰ ਪਈ ਹੈ
ਜੀ।
ਤੇ ਉਹ ਮੋਹਰ ਲਾਉਣੀ ਹੈ ਜਨਾਬ, ਨਹੀਂ ਲੱਗਣੀ ਆ।
ਹੂੰ।
ਵੈਸੇ ਪੰਜਾਬ ਦੇ ਵਿੱਚ ਜੇ ਪੈਚ ਲਾਉਣੇ ਹੋਣ ਸੜਕਾਂ ਤੇ ਉਹਦੇ ਲਈ ਵੀ ਕਰਜ਼ਾ ਲੈਣਾ ਪੈਂਦਾ।
ਹੂੰ, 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 ਹੂੰ।
ਵੈਸੇ ਪੰਜਾਬ ਦੇ ਕਿਸਾਨਾਂ ਦੀ ਫਸਲ ਖਰੀਦਣ ਨੂੰ ਤਾਂ ਐਮਐਸਪੀ ਦੇਣ ਲਈ ਪੈਸੇ ਨਹੀਂ, ਐ ਪਰਾਲੀ ਸੰਭਾਲਣ ਲਈ ਸਾਡੇ ਕੋਲ ਪੈਸੇ ਨਹੀਂ ਹੈਗੇ। ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਦਿਓ, ਨਿਯੁਕਤੀ ਸਥਾਨ ਦੇਣ ਦੇ ਲਈ ਸਮਾਂ ਨਹੀਂ ਹੈ ਕਿਉਂਕਿ ਤਨਖਾਹ ਦੇਣੀ ਪਊਗੀ, ਹੈ ਨਾ।
ਹੂੰ, ਹੂੰ,
ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਅਸੀਂ ਉਂਗਲ ਨਹੀਂ ਧਰਨੀ, ਪੰਜਾਬ ਦੇ ਖੇਤ ਮਜ਼ਦੂਰਾਂ ਦੀ, ਵਿਦਿਆਰਥੀਆਂ ਦੀ ਅਸੀਂ ਸਾਰ ਨਹੀਂ ਲੈਣੀ, ਫਿਰ ਸਾਡੇ ਕੋਲ ਪੈਸਾ ਹੈ ਨਹੀਂ, ਹੈ ਨਾ।
ਹੂੰ। ਹੂੰ, ਹੂੰ। ਹੂੰ।
ਆਹ ਲੈਂਡ ਕਰੂਜ਼ਰ ਗੱਡੀਆਂ ਲਈ ਹੁਣ ਕਿੱਥੋਂ ਆਊਗਾ ਚਾਲੀ ਕਰੋੜ?
ਓ।
ਪੰਜਾਬ ਹਰ ਮਹੀਨੇ ਚਾਰ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਰਿਹਾ ਉਸ ਤਨ ਹੈ।
ਹਾਂਜੀ, ਹਾਂਜੀ, ਬਿਲਕੁਲ।
ਵੀਹ ਕਰੋੜ ਰੁਪਈਆ ਤੁਹਾਨੂੰ ਰੋਜ਼ ਬਿਜਲੀ ਸਬਸਿਡੀ ਦਾ ਭਾਰ ਪੈਂਦਾ, ਨਾ ਬਿਜਲੀ ਸਬਸਿਡੀ ਦਾ ਭਾਰ ਤਾਰਿਆ ਜਾ ਰਿਹਾ ਤੁਹਾਤੋਂ, ਨਾ ਪੰਜਾਬ ਰੋਡਵੇਜ ਵਾਲਾ ਜਿਹੜੀ ਮੁਫਤ ਸਕੀਮ ਵਾਲਾ ਤੋਂ ਨਾ ਉਹ ਕਿਸ਼ਤਾਂ ਦਿੱਤੀਆਂ ਜਾ ਰਹੀਆਂ।
ਹੂੰ, ਹੂੰ।
ਆਪਣੇ ਫੰਡ ਤੋਂ ਕੇਂਦਰ ਤੋਂ ਲੈ ਨਹੀਂ ਹੁੰਦੇ, ਕੇਂਦਰ ਤੋਂ ਪੈਸੇ ਲੈਣ ਲਈ ਤੁਸੀਂ ਸਕੂਲਾਂ ਦੇ ਤੇ ਮੁਹੱਲਾ ਕਲੀਨਿਕਾਂ ਦੇ ਫੱਟੇ ਤੱਕ ਬਦਲਣ ਤੇ ਆ ਗਏ, ਹੈ ਨਾ।
ਹੂੰ।
ਤੇ ਪਰ ਹੁਣ ਲੈਂਡ ਕਰੂਜ਼ਰ ਗੱਡੀਆਂ ਲਈ ਚਾਲੀ ਕਰੋੜ ਆ ਜਾਊਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਜੇਬ ਥੋੜਾ ਹਲਕੀ ਹੋਣੀ ਹੈ, ਸਰਕਾਰ ਦੀ ਜੇਬ ਥੋੜਾ ਹਲਕਾ ਹੋਣੀ ਹੈ, ਬੋਝ ਤਾਂ ਸਾਡੇ ਸਿਰਾਂ ਤੇ ਪੈਣਾ, ਪੰਜਾਬ ਦੇ ਸਿਰ ਤੇ ਪੈਣਾ, ਲੋਕਾਂ ਦੇ ਸਿਰ ਤੇ ਪੈਣਾ।
ਹੂੰ। ਜੀ, ਜੀ, ਬਿਲਕੁਲ। ਹੂੰ।
ਔਰ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਦਾ ਜੇ ਹਵਾਲਾ, ਜੇ ਕਿਤੇ ਸਮੇਂ ਸਿਰ ਪਹੁੰਚਣ ਦਾ ਹਵਾਲਾ, ਤਾਂ ਉਹਨਾਂ ਦੇ ਕਾਫਲੇ 'ਚ ਇੱਕ ਗੱਡੀ, ਦੋ ਗੱਡੀ, ਤਿੰਨ ਗੱਡੀ, ਚਾਰ ਗੱਡੀਆਂ ਬਦਲ ਲਓ।
ਜੀ। ਹੂੰ।
ਜੇ ਪਿਛਲੇ ਅਫਸਰ ਦਸ ਮਿੰਟ ਲੇਟ ਵੀ ਹੋ ਜਾਣਗੇ, ਪਿਛਲਾ ਅਮਲਾ ਫਲਾ ਚਾਰ ਮਿੰਟ ਲੇਟ ਵੀ ਪਹੁੰਚੂ, ਕੀ ਫਰਕ ਪੈਂਦਾ?
ਕੀ ਫਰਕ ਪੈਂਦਾ?
ਸਮੇਂ 'ਚ ਇੱਕ ਗੱਡੀ 'ਚ ਬੈਠਣਾ ਹੈ, ਤੁਸੀਂ ਨਹੀਂ ਦੱਸਣਾ ਕਿ ਕਿਹੜੀ 'ਚ ਨੇ, ਅੱਗੇ ਪਿੱਛੇ ਨੇ, ਤਾਂ ਤਿੰਨ ਗੱਡੀਆਂ ਚਾਰ ਗੱਡੀਆਂ ਇੱਕ ਸਾਰ ਦੀਆਂ ਲੈ ਲਓ, ਕਿਤੇ ਚਾਰ ਤੇ ਕਿਤੇ ਚੌਦਾਂ
ਹੂੰ। ਹੂੰ। ਹੂੰ।
ਹੈਗਾ ਨਾ।
ਜੀ, ਜੀ।
ਸੋ ਇਸ ਲਈ ਇਹ ਸਿੱਧਾ ਸਪਸ਼ਟ ਇਹਦੇ ਵਿੱਚੋਂ ਸੁਨੇਹਾ ਜਾਂਦਾ ਕਿ ਜਨਾਬ ਤੁਸੀਂ ਹੁਣ ਆਮ ਨਹੀਂ ਰਹੇ, ਤੁਸੀਂ ਖਾਸ ਹੋ ਗਏ ਹੋ, ਤੁਹਾਨੂੰ ਐਸ਼ ਪ੍ਰਸਤੀ ਦੀ ਆਦਤ ਪੈ ਚੁੱਕੀ ਹੈ ਜਿਹੜੀ ਹੁਣ ਤੁਹਾਨੂੰ ਇਹਨਾਂ ਗੱਡੀਆਂ 'ਚੋਂ ਪੈਰ ਥੱਲੇ ਨਹੀਂ ਲਾਉਣ ਦੇ।
ਹੂੰ। ਜੀ, ਬਿਲਕੁਲ, ਬਿਲਕੁਲ। ਜੇ ਮਾਨ ਸਾਹਿਬ ਨੂੰ ਅ, ਪਹਿਲਾਂ ਇਹ ਇਲਮ ਹੁੰਦਾ ਕਿ ਸੱਤਾ ਦੇ ਵਿੱਚ ਆ ਕੇ ਇੰਨਾ ਬਦਲਣਾ ਪਊਗਾ ਤੇ ਉਹ ਸ਼ਾਇਦ ਪਹਿਲਾਂ ਹੀ ਬਿਆਨ ਉਸ ਹਿਸਾਬ ਨਾਲ ਦੇ ਦਿੰਦੇ, ਕਿਉਂਕਿ ਬਦਲਾਅ ਤਾਂ ਬਹੁਤ ਆ ਗਿਆ, ਪਰ ਬਦਲਾਅ ਇਸ ਤਰ੍ਹਾਂ ਦਾ ਨਹੀਂ ਆਇਆ ਕਿ ਜਿਹੜਾ ਇਨਕਲਾਬ ਨਜ਼ਰ ਆਉਂਦਾ ਹੋਵੇ। ਇਨਕਲਾਬ ਦਾ ਤਾਂ ਮਤਲਬ ਇਹ ਹੈ ਕਿ ਸ- ਸਾਰਾ ਸਮਾਜ।
ਨਹੀਂ, ਉਹ ਤਾਂ ਹਜੇ ਵੀ ਵਿਰੋਧੀ ਧਿਰ ਦੀ ਭੂਮਿਕਾ 'ਚ ਨੇ, ਭਾਸ਼ਣ ਸੁਣ ਕੇ ਤਾਂ ਦੇਖ ਲਓ, ਲੱਗਦਾ ਹੀ ਨਹੀਂ ਕਿ ਮੁੱਖ ਮੰਤਰੀ ਵਾਲੇ ਪਾਸਿਓਂ ਬੋਲ ਰਹੇ ਨੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਹੂੰ। ਜ਼ਿੰਮੇਵਾਰੀ ਵਾਲੇ ਪਾਸੇ ਤਾਂ ਭਾਸ਼ਣ ਉਹਨਾਂ ਦਾ ਹੁੰਦਾ ਹੀ ਨਹੀਂ ਜੀ, ਉਹਨਾਂ ਨਿਸ਼ਾਨੇ ਹੀ ਲਾਉਣੇ ਹੁੰਦੇ ਉਹਨਾਂ ਨੇ ਤਾਂ।
ਹੁੰਦੇ ਹਾਂ।
ਹੂੰ। ਜੀ।